ਆਮ ਆਦਮੀ ਪਾਰਟੀ।
ਸੂਰਾ ਨਿਤਰੇ ਮੈਦਾਨ ਵਿੱਚ ਕੋਈ ਕੋਈ।
ਆਮ ਆਦਮੀ ਪਾਰਟੀ, ਸਾਡੀਆਂ ਭੈਣਾਂ ਜਿੰਦਾਬਾਦ, ਸਾਡੀਆਂ ਮਾਤਾਵਾਂ ਜਿੰਦਾਬਾਦ, ਸਾਡੇ ਭਰਾ ਜਿੰਦਾਬਾਦ, ਸਾਡੇ ਬਜ਼ੁਰਗ ਜਿੰਦਾਬਾਦ, ਸਾਡੇ ਲੀਡਰਸ਼ਿਪ ਜਿੰਦਾਬਾਦ, ਸਾਡਾ ਸਮਰਾਲਾ ਸ਼ਹਿਰ ਜਿੰਦਾਬਾਦ।
ਅੱਜ ਸਵੇਰ ਦੇ ਪਹਿਲਾਂ ਅੱਠ ਪਿੰਡ ਆਪਾਂ ਕਰਕੇ ਆਏ ਹਾਂ ਤੇ ਅੱਠ ਪਿੰਡਾਂ 'ਚ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਕਿਉਂਕਿ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਜੀ ਨੇ ਜੋ ਕੰਮ ਕੀਤੇ ਹੈ, ਚਾਹੇ ਜ਼ਿਮੀਂਦਾਰ ਭਰਾਵਾਂ ਲਈ, ਚਾਹੇ ਹਿੰਦੂ ਪਰਿਵਾਰਾਂ ਲਈ, ਕਿਉਂਕਿ ਜਿਹੜਾ ਜ਼ੀਰੋ ਬਿੱਲ ਹੈ ਉਹ ਅੱਜ ਪਾਰਟੀਕੂਲਰ ਸਾਰੀ ਕਾਸਟਾਂ ਨੂੰ ਇਹ ਜ਼ੀਰੋ ਬਿੱਲ ਆਉਂਦਾ। ਪਹਿਲਾਂ ਪਾਰਟੀਕੂਲਰ ਹੁੰਦਾ ਵੀ ਕੋਈ ਪਹਿਲਾਂ ਕਾਸਟ ਨੂੰ, ਕੋਈ ਐਸ ਸੀ ਬੀ ਸੀ ਨੂੰ ਆਪਾਂ ਬੈਨੀਫਿਟ ਦਿੰਦੇ ਸੀ, ਪਰ ਅੱਜ ਇਹਦਾ ਬਹੁਤ ਵੱਡੀ ਖੁਸ਼ੀ ਦੀ ਲੋਕਾਂ ਦੀ ਲਹਿਰ ਹੈ ਵੀ ਸਾਨੂੰ ਕਦੇ ਵੀ ਇੰਨਾ ਬੈਨੀਫਿਟ ਨਹੀਂ ਮਿਲਿਆ ਜਿਹੜਾ ਅੱਜ ਜ਼ੀਰੋ ਬਿੱਲ ਦਾ ਮਿਲ ਰਿਹਾ। ਅਤੇ ਬਾਕੀ ਜਿਹੜੇ ਸਾਡੇ ਕਿਸਾਨ ਨੇ, ਜਿਹਨਾਂ ਨੂੰ ਪਾਣੀ ਨਹੀਂ ਸੀ ਮਿਲ ਰਿਹਾ, ਕਿਉਂਕਿ ਅੱਜ ਬਿਜਲੀ ਚੌਵੀ ਘੰਟੇ ਲਾਈਟ ਖੇਤਾਂ ਨੂੰ ਆਉਂਦੀ ਹੈ, ਕਦੇ ਝੋਨੇ 'ਚ ਵੀ ਕਦੇ ਪ੍ਰੋਬਲਮ ਨਹੀਂ ਹੋਈ, ਜੇ ਕਣਕ ਲਾਈਏ ਤਾਂ ਉਹ 'ਚ ਪ੍ਰੋਬਲਮ ਨਹੀਂ ਹੋਈ। ਅੱਜ ਘੱਟੋ ਘੱਟ ਹਰ ਕਿਸਾਨ ਦਾ ਜਿਹੜਾ ਖੇਤੀਬਾੜੀ ਕਰਦਾ, ਚਾਲੀ ਤੋਂ ਪੰਜਾਹ ਹਜ਼ਾਰ ਉਹਦਾ ਡੀਜ਼ਲ ਬਚਦਾ, ਚਾਲੀ ਪੰਜਾਹ ਡੀਜ਼ਲ ਬਚਦਾ, ਉਹ ਵੀ ਬਹੁਤ ਵੱਡਾ ਬੈਨੀਫਿਟ ਮਿਲ ਰਿਹਾ। ਬਾਕੀ ਐਜੂਕੇਸ਼ਨ ਸਕੂਲ ਦੀ ਗੱਲ ਕਰ ਲਓ, ਬੱਚੇ ਜਿਹੜੇ ਆ ਉੱਥੇ ਬਹੁਤ ਵਧੀਆ ਸਕੂਲ ਬਣ ਰਹੇ ਆ, ਚੰਗੇ ਹੋਸਪਿਟਲ ਬਣਦੇ ਆ, ਤਾਂ ਚੰਗੇ ਜਿਹੜੇ ਜੋਬ ਦਿੱਤੀਆਂ ਨੇ, ਅੱਜ ਫੋਰਟੀ ਥ੍ਰੀ ਥਾਊਸੈਂਡ ਦੇ ਕਰੀਬ ਜਿਹੜੀ ਜੋਬ ਦਿੱਤੀਆਂ ਨੇ, ਅਤੇ ਉਹਦੇ ਨਾਲ ਬਹੁਤ ਵੱਡਾ ਪੰਜਾਬ ਬਹੁਤ ਵੱਡਾ, ਮਤਲਬ ਲੋਕ ਇਸ ਗੱਲ ਤੋਂ ਬਹੁਤ ਖੁਸ਼ ਹੈ, ਕਿਉਂਕਿ ਕਿਸੇ ਵੀ ਗੌਰਮੈਂਟ ਨੇ ਦੋ ਸਾਲ ਦੇ ਵਿੱਚ ਇੰਨੀਆਂ ਨੌਕਰੀਆਂ ਨਹੀਂ ਨਹੀਂ ਦਿੱਤੀਆਂ।
ਗੁਰਮੀਤ, ਸਮਰਾਲੇ ਦੇ ਵਿੱਚ ਕਾਂਗਰਸ ਪਾਰਟੀ ਦਾ ਹੱਲ ਕਿਵੇਂ ਦੇਖ ਰਹੇ ਹੋ ਕਿ ਜਿਵੇਂ ਕਾਂਗਰਸ ਦੋ ਫਾੜ ਹੋਈ ਪਈ ਹੈ, ਸਾਬਕਾ ਜੋ ਵਿਧਾਇਕ ਸੀ ਅਮਰੀਕ ਸਿੰਘ ਢਿੱਲੋਂ ਵੀ ਨਾਲ ਨਹੀਂ ਤੁਰ ਰਹੇ?
ਐਕਚੁਅਲੀ ਕੀ ਹੈ, ਸਮਰਾਲਾ 'ਚ ਕਾਂਗਰਸ ਪਾਰਟੀ ਦਾ ਬੜੇ ਮਾੜੇ ਹਾਲਾਤ ਨੇ, ਕਿਉਂਕਿ ਪਹਿਲਾਂ ਇੱਥੋਂ ਅਮਰੀਕ ਸਿੰਘ ਢਿੱਲੋਂ ਰਹੇ ਐਮ ਐਲ ਏ, ਅਤੇ ਹੁਣ ਜਿਵੇਂ ਦੇਖਦੇ ਹਾਂ ਪਿੰਡਾਂ 'ਚ ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ। ਬਲਾਕ ਸੰਮਤੀ ਦੇ ਚੇਅਰਮੈਨ ਸਾਨੂੰ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤਾ। ਆਉਣ ਵਾਲੇ ਟਾਈਮ 'ਚ ਕੁਝ ਦਿਨਾਂ 'ਚ ਮਤਲਬ ਆਮ ਪਾਰਟੀ 'ਚ ਬਹੁਤ ਵੱਡੇ ਲੀਡਰ ਇੱਥੇ ਆ ਰਹੇ ਨੇ, ਤਾਂ ਕਿ ਜਿਹੜੀ ਮੁਹਿੰਮ ਹੈ ਆਮ ਆਦਮੀ ਪਾਰਟੀ ਤੇਜ਼ ਹੋਊਗੀ ਅਤੇ ਆਉਣ ਵਾਲੇ ਟਾਈਮ ਦੋ ਚਾਰ ਦਿਨ 'ਚ ਹੋਰ ਸਾਡੇ।
ਸਾਬਕਾ ਵਿਧਾਇਕ ਦੇ ਛੋਟੇ ਬੇਟੇ ਨੇ ਵੀ ਗੱਲ ਕਹੀ ਸੀ ਕਿ ਜੇ ਮੈਨੂੰ ਨਾ ਕਾਂਗਰਸ ਨੇ ਧਿਆਨ ਦਿੱਤਾ ਤਾਂ ਮੈਂ ਕਿਸੇ ਹੋਰ ਪਾਰਟੀ ਜਾ ਸਕਦਾ, ਕਿ ਤੁਹਾਡੇ ਤੱਕ ਕੋਈ ਪਹੁੰਚ ਹੋਈ ਹੈ?
ਐਕਚੁਅਲੀ ਕੀ ਹੈ ਜੀ, ਜਿਹੜਾ ਚਾਰ ਵਾਰੀ ਐਮ ਐਲ ਏ ਰਹੇ ਨੇ, ਜੇ ਉਹਨੂੰ ਪਰ ਜੇ ਪਾਰਟੀ ਇਗਨੋਰ ਕਰੂਗੀ, ਬਹੁਤ ਵੱਡਾ ਉਹਨਾਂ ਦਾ ਇੱਥੇ ਰੁਤਬਾ ਏ, ਉਹ ਪਰਿਵਾਰ ਦਾ ਰੁਤਬਾ ਏ, ਬਹੁਤ ਘੱਟੋ ਘੱਟ ਪੱਚੀ ਸਾਲ ਉਹਨੇ ਇੱਥੇ ਸੇਵਾ ਕੀਤੀ ਹੈ। ਜੇ ਪਾਰਟੀ ਨੂੰ ਕਾਂਗਰਸ ਪਾਰਟੀ ਇਗਨੋਰ ਕਰੂਗੀ ਤਾਂ ਆਉਣ ਵਾਲੇ ਟਾਈਮ 'ਚ ਕਿਸੇ ਪਾਰਟੀ ਜਾ ਸਕਦੇ, ਸਾਡੇ ਵੱਲ ਵੀ ਆ ਸਕਦੇ।
ਜੇ ਅਸੀਂ ਸੀਨੀਅਰ ਕਾਂਗਰਸੀ ਲੀਡਰਾਂ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਵੀ ਕੰਪੇਨਿੰਗ ਦੇ ਵਿੱਚ ਵੀ ਚਾਰ ਪਾਰਟੀਆਂ ਤੁਸੀਂ ਹੁਣ ਤੱਕ ਬਦਲ ਬਦਲ ਲਈਆਂ, ਚੌਥੀ ਪਾਰਟੀ 'ਚ ਆਏ ਹੋ ਤੇ ਗਾਂਹ ਵੀ ਕਿਤੇ ਹੋਰ ਪਾਰਟੀ ਦੇ ਵਿੱਚ ਜਾਣ ਦਾ ਹੈਗਾ ਕੋਈ ਹੈਗਾ?
ਨਹੀਂ ਜੀ, ਮੈਂ ਪਤਾ ਗੱਲ ਕੀ ਹੈ, ਤੁਹਾਨੂੰ ਸਾਰੇ ਚੰਗੀ ਤਰ੍ਹਾਂ ਪੂਰਾ ਪੰਜਾਬ ਜਾਣਦਾ, ਕਿਉਂਕਿ ਮੈਨੂੰ ਕਾਂਗਰਸ ਪਾਰਟੀ ਤੰਗ ਕੀਤਾ ਗਿਆ। ਅੱਜ ਜਿਹੜੇ ਮੁੱਖ ਮੰਤਰੀ ਸਾਹਿਬ ਹੈ ਮੇਰੇ ਦੋਸਤ ਵੀ ਨੇ, ਮੈਨੂੰ ਕਿਉਂਕਿ ਪੰਜਾਬ 'ਚ ਬਹੁਤ ਵਧੀਆ ਕੰਮ ਵੀ ਕਰਦੇ ਆ, ਅਤੇ ਅੱਜ ਮੈਂ ਬਹੁਤ ਵਧੀਆ ਅਤੇ ਸਕੂਨ ਬੜਾ ਸ਼ਾਂਤੀ ਨਾਲ ਮੈਂ ਇਸ ਸਾਲ ਇਹ ਆਪਣਾ ਇਸ ਪਾਰਟੀ 'ਚ ਆਇਆ, ਮੈਨੂੰ ਬੜੀ ਸ਼ਾਂਤੀ ਮਿਲੀ ਹੈ, ਸਕੂਨ ਮਿਲਿਆ, ਕਿਉਂਕਿ ਆਮ ਆਮ ਆਦਮੀ ਪਾਰਟੀ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਲਈ ਉਹਨੇ ਕੰਮ ਕੀਤਾ ਅਤੇ ਮੈਨੂੰ ਪੂਰੀ ਆਸ ਹੈ ਜਿਵੇਂ ਮੈਂ ਆਇਆ ਜਾਂ ਮੈਨੂੰ ਟਿਕਟ ਦਿੱਤੀ ਹੈ ਅਤੇ ਵੱਧ ਤੋਂ ਵੱਧ ਮੈਂ ਵੋਟਾਂ ਨਾਲ ਸ੍ਰੀ ਫਤਿਹਗੜ੍ਹ ਸਾਹਿਬ ਜਿੱਤਾਂਗਾ।
ਜੀਪੀ ਸਾਹਿਬ, ਇਹ ਕਹਿੰਦਾ ਆਪਣੇ ਅ, ਜਿੱਤਣ ਤੋਂ ਬਾਅਦ ਨੌ ਵਿਧਾਨ ਸਭਾ ਹਲਕੇ ਨੇ ਕੀ ਰੋਡ ਮੈਪ ਹੋਊਗਾ, ਕੀ ਤੁਹਾਡਾ ਮੇਨ ਹੋਊਗਾ ਵੀ ਅਸੀਂ ਕੀ ਬਣਾਇਆ ਇੱਥੇ ਨਾ ਜੋ ਪਹਿਲਾਂ?
ਅਤੇ ਐਕਚੁਅਲੀ ਕੀ ਪਹਿਲਾਂ ਮੈਂਬਰ ਪਾਰਲੀਮੈਂਟ ਅਤੇ ਨੌ ਹਲਕਿਆਂ 'ਚ ਨਹੀਂ ਗਏ, ਪਰ ਮੈਂ ਇੱਕ ਦਿਨ ਸਵੇਰੇ ਮੈਂ ਉੱਠਿਆ, ਮੈਂ ਕਿਹਾ ਮੈਂ ਇੱਕ ਦਿਨ ਸਾਰੇ ਹਲਕੇ ਕਵਰ ਕਰਕੇ ਆਉਣੇ, ਅਤੇ ਮੈਂ ਅੱਠ ਵਜੇ ਫਤਿਹਗੜ੍ਹ ਸਾਹਿਬ ਗਿਆ ਅਤੇ ਸਾਢੇ ਕੁ ਅੱਠ ਵਜੇ ਮੈਂ ਆ ਗਿਆ ਖਮਾਣੋ।
ਹਾਂਜੀ ਹਾਂ।
ਖਮਾਣੋ ਤੋਂ ਬਾਅਦ ਮੈਂ ਸਮਰਾਲੇ ਆਇਆ, ਸਮਰਾਲੇ ਤੋਂ ਬਾਅਦ ਇੱਕ ਦਿਨ ਮਾਛੀਵਾੜੇ ਗਿਆ, ਮਾਛੀਵਾੜੇ ਤੋਂ ਬਾਅਦ ਮੈਂ ਗਿਆ ਆਪਣਾ ਕੁਹਾੜਾ, ਕੁਹਾੜੇ ਤੋਂ ਜਮਾਲਪੁਰ, ਜਮਾਲਪੁਰ ਤੋਂ ਮੈਂ ਗਿਆ ਸਾਹਨੇਵਾਲ, ਸਾਹਨੇਵਾਲ ਤੋਂ ਗਿਆ ਮੈਂ ਪੈਲ, ਪੈਲ ਤੋਂ ਮੈਂ ਰਾਏਕੋਟ, ਰਾਏਕੋਟ ਤੋਂ ਅਮਰਗੜ੍ਹ, ਅਮਰਗੜ੍ਹ ਤੋਂ ਬਾਅਦ ਸਿੱਧਾ ਮੈਂ ਆਇਆ ਅਮਲੋਹ, ਅਮਲੋਹ ਤੋਂ ਬਾਅਦ ਆਇਆ ਗੋਬਿੰਦਗੜ੍ਹ, ਗੋਬਿੰਦਗੜ੍ਹ ਤੋਂ ਬਾਅਦ ਫਤਿਹਗੜ੍ਹ, ਦੁਬਾਰੇ ਮੈਂ ਉੱਥੇ ਆ ਗਿਆ। ਕਹਿਣ ਦਾ ਮਤਲਬ ਮੇਰਾ ਕੰਮ ਕਰਨ ਨੂੰ ਜੀਅ ਕਰਦਾ ਵੀ ਸਵੇਰੇ ਉੱਠਾਂ ਵੀ ਮੈਂ ਜਿਹਨੇ ਮੈਨੂੰ ਬੁਲਾਇਆ ਮੈਂ ਇਹ ਨੌ ਹਲਕੇ ਵੀ ਇੱਕ ਦਿਨ 'ਚ ਕੱਢ ਦਿੰਦਾ। ਇਸ ਹਿਸਾਬ ਨਾਲ
ਇੰਡੀਆ ਗੱਠ ਇੰਡੀਆ ਗੱਠਜੋੜ ਦੀ ਗੱਲ ਕਰੀਏ, ਪੰਜਾਬ ਵਿੱਚ ਨਹੀਂ ਹੈਗਾ, ਜਿੱਤਦੇ ਹੋ ਤਾਂ ਇੰਡੀਆ ਗੱਠਜੋੜ ਦੇ ਪਾਲੇ ਦੇ ਵਿੱਚ ਬੈਠੋਗੇ ਜਾਂ
ਇੰਡੀਆ ਗੱਠਜੋੜ ਜਿਵੇਂ ਅੱਜ ਜਿਵੇਂ ਤੇਜਸਵੀ ਯਾਦਵ ਹੋ ਗਿਆ, ਅਖਿਲੇਸ਼ ਯਾਦਵ ਹੋ ਗਿਆ, ਮਮਤਾ ਬੈਨਰਜੀ ਹੋ ਗਈ, ਅਤੇ ਅੱਜ ਪੂਰਾ ਜਿਵੇਂ ਲੱਗ ਰਿਹਾ ਜਿਵੇਂ ਆਪਣਾ ਅਖਿਲੇਸ਼ ਯਾਦਵ ਦੀ ਗੱਲ ਕਰਦੇ ਹਾਂ, ਅੱਜ ਘੱਟੋ ਘੱਟ ਪੰਤਾਲੀ ਸੀਟਾਂ ਦਾ ਸਰਵੇ ਆ ਰਿਹਾ, ਤੀਹ ਲਾਲੂ ਦੇ ਬੇਟੇ ਦਾ ਆ ਰਿਹਾ ਅਤੇ ਬਾਕੀ ਮ ਮਮਤਾ ਬੈਨਰਜੀ ਵੀ ਸੀਟਾਂ ਜਿੱਤ ਰਹੀ ਹੈ। ਸਾਨੂੰ ਪੂਰੀ ਆਸ ਹੈ ਵੀ ਘੱਟੋ ਘੱਟ ਸਾਢੇ ਤਿੰਨ ਸੌ ਸੀਟਾਂ ਜਿੱਤਾਂਗੇ ਸਾਰੀਆਂ ਪਾਰਟੀਆਂ, ਤਾਂ ਕਿ ਆਪਾਂ ਵਧੀਆ ਸਰਕਾਰ ਬਣਾਵਾਂਗੇ ਅਤੇ ਆਉਣ ਵਾਲੇ ਟਾਈਮ 'ਚ ਅਸੀਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਵਾਂਗੇ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਇਹ ਫਤਿਹਗੜ੍ਹ ਮੈਂ ਦੱਸਦਾ ਸਾਡਾ ਬਹੁਤ ਵੱਡਾ ਮਾਰਜਨ ਹੋਊਗਾ।
ਕੋਈ ਮੁਕਾਬਲਾ ਨਹੀਂ ਹੈ ਜੀ।
ਮੁਕਾਬਲਾ ਤਾਂ ਦੋਨੋਂ ਪਾਰਟੀਆਂ ਕਰਨ ਲੱਗੀ ਵੀ ਆਪਸ, ਅਕਾਲੀ ਦਲ ਅਤੇ ਕਾਂਗਰਸ ਵੀ, ਅੱਗੇ ਦੋਨਾਂ 'ਚੋਂ ਕਿਹਨੇ ਅੱਗੇ ਆਉਣਾ।
ਇੱਥੇ ਕਾਂਗਰਸ ਨਾਲ ਗੱਠਜੋੜ ਨਹੀਂ, ਉੱਪਰ ਤਾਂ ਹੈ।
ਦੂਏ ਤੀਏ ਨੰਬਰ 'ਤੇ ਕਿਹੜੀ ਆਊਗੀ?
ਨਹੀਂ ਚਲੋ ਇਹ ਹੈ ਜੀ ਵੀ ਆਪਣਾ ਉਹ ਤਾਂ ਆਪਣੇ ਜਿਹੜੇ ਸਾਡੇ ਸੁਪਰੀਮੋ ਨੇ ਜਾਂ ਸਾਡੇ ਮੁੱਖ ਮੰਤਰੀ ਸਾਹਿਬ ਹੈ ਤਾਂ ਦੂਜੇ ਕੇਜਰੀਵਾਲ ਸਾਹਿਬ ਹੈ, ਉਹਨਾਂ ਨੇ ਡਿਸਾਈਡ ਕਰਨਾ। ਅਸੀਂ ਪੰਜਾਬ 'ਚ ਜਿਹੜੇ ਪੰਜਾਬ ਦੇ ਲੋਕ ਚਾਹੁੰਦੇ ਸੀ ਅਸੀਂ ਕਾਂਗਰਸ ਦੇ ਨਾਲ ਰਲ ਨਹੀਂ ਰਲਣਾ, ਅਤੇ ਉਹ ਚੱਕਰ 'ਚ ਅੱਜ ਜਿਹੜੀ ਹੈ ਆਹ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ 'ਤੇ ਆਮ ਆਦਮੀ ਪਾਰਟੀ ਬਹੁਤ ਅੱਗੇ ਹੈ ਦੂਜੀ ਪਾਰਟੀਆਂ ਤੋਂ, ਅਤੇ ਸਾਨੂੰ ਪੂਰੀ ਆਸ ਹੈ ਵੀ ਤੇਰ੍ਹਾਂ ਦੀਆਂ ਤੇਰ੍ਹਾਂ ਸੀਟਾਂ ਜਿੱਤਾਂਗੇ।
Neeraj one plus nine one.
ਜੀ, ਇਸ ਕੈਂਪੇਨ ਚੱਲੀ ਨੇ, ਸਮਰਾਲੇ ਦੇ ਵੀ ਪ੍ਰਚਾਰ ਕੀਤਾ ਗਿਆ ਵੱਖ ਵੱਖ ਜਗ੍ਹਾ ਤੇ, ਕਿਵੇਂ ਦਾ ਹੁੰਗਾਰਾ ਮਿਲਿਆ, ਕੀ ਕਹਿਣਾ ਚਾਹੁੰਦੇ?
ਅ, ਅੱਜ ਤੁਹਾਨੂੰ ਪਤਾ ਹੀ ਹੈ ਜੀਪੀ ਸਾਹਿਬ ਦਾ ਜਿਹੜਾ ਮੇਨ ਅੱਜ ਕੈਂਪੇਨ ਆ, ਉਹ ਸਮਰਾਲੇ 'ਚ ਪਿੰਡਾਂ 'ਚ ਵੀ ਗਏ ਆ ਤੇ ਸਮਰਾਲੇ ਸ਼ਹਿਰ 'ਚ ਵੀ ਆ। ਪਰ ਜੋ ਮਾਹੌਲ ਆ ਦੇਖ ਕੇ ਉਹ ਬੜਾ ਵਧੀਆ ਲੱਗਦਾ। ਜਦੋਂ ਕੰਮ ਕਰਨ ਤੋਂ ਬਾਅਦ ਤੁਹਾਨੂੰ ਇਹ ਮਤਲਬ ਐਡਾ ਇਕੱਠ ਮਿਲਦਾ, ਤੁਹਾਨੂੰ ਭਰਵਾਂ ਹੁੰਗਾਰਾ ਮਿਲਦਾ ਲੋਕਾਂ ਦਾ, ਤਾਂ ਕੀਤੇ ਹੋਏ ਕੰਮਾਂ ਤੇ ਸਾਨੂੰ ਆਪਣੇ ਆਪ ਵੀ ਮਾਣ ਮਹਿਸੂਸ ਹੁੰਦਾ। ਹੁਣ ਜਿਵੇਂ ਅਸੀਂ ਪਿੰਡਾਂ 'ਚ ਜਾਂਦੇ ਆ ਤੇ ਅੱਗੇ ਆਪਾਂ ਦੇਖਦੇ ਹਾਂ ਲਗਭਗ ਜਦੋਂ ਕੋਈ ਦੋਨੇ ਸਰਕਾਰਾਂ ਮੰਨ ਲਓ ਆਪ ਚ ਲਾ- ਦੋਨੇ ਪਾਰਟੀਆਂ ਚੋਣ ਲੜਦੀਆਂ ਸੀਗੀ ਨਾ, ਤਾਂ ਉਹ ਦੂਸ਼ਣਬਾਜ਼ੀ ਹੁੰਦੀ। ਪਰ ਜੇ ਹੁਣ ਅਸੀਂ ਪਿੰਡਾਂ 'ਚ ਜਾ ਰਹੇ ਹਾਂ, ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ, ਸਿਰਫ ਆਪਣੇ ਪਿੰਡ ਪਿੰਡਾਂ ਦੇ ਵਿੱਚ ਆਪਣੇ ਕੀਤੇ ਹੋਏ ਦੋ ਸਾਲਾਂ ਦੇ ਕੰਮਾਂ ਨੂੰ ਗਿਣਾ ਕੇ ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਆ।
ਸਮਰਾਲਾ ਹਲਕੇ ਕਾਂਗਰਸ ਪਾਰਟੀ ਕਰ ਰਹੇ, ਕਿਵੇਂ ਦੇਖ ਰਹੇ ਹੋ? ਜਿਵੇਂ ਕਿ ਦੋ ਫੜ ਨਜ਼ਰ ਆ ਰਹੀ ਹੈ, ਕੀ ਕਾਰਨ ਲੱਗਦਾ?
ਤੁਸੀਂ ਦੇਖੀ ਆ ਜੀ, ਉਹ ਦਿੱਲੀ ਉਧਰੋਂ ਪਰਿਵਾਰ ਜਿਹੜੇ ਹੈਗੇ ਨੇ ਉਹ ਟੁੱਟ ਟੁੱਟ ਕੇ ਇੱਧਰ ਨੂੰ ਆ ਰਹੇ ਨੇ, ਕੋਈ ਕਿਸੇ ਦਾ ਮਾਣ ਸਤਿਕਾਰ ਨਹੀਂ ਕਰ ਰਿਹਾ ਤੇ ਜੋ ਹਾਲਾਤ ਨੇ ਇਸ ਹਿਸਾਬ ਨਾਲ ਆਉਣ ਦੇ ਵਾਲਾ ਤੁਸੀਂ ਹੋਰ ਰਿਜ਼ਲਟ ਦੇਖੋਗੇ ਤੇ ਇਹ ਸਭ ਕੁਝ ਸਾਰਾ ਪਤਾ ਹੀ ਹੈ ਉਹਨੂੰ। ਦੇਖੋ, ਆਪਾਂ ਆਪ ਸਿਆਣੇ ਆ ਤੁਸੀਂ, ਹੈ ਨਾ? ਚਾਹੇ ਆਪਾਂ ਅਹ, ਗੱਲ ਕਰ ਲਈਏ, ਸਾਡਾ ਜਿਹੜਾ ਪਹਿਲਾਂ ਐਮਪੀ ਸੀਗਾ, ਉਹਨੇ ਤਿੰਨ ਸਾਢੇ ਤਿੰਨ ਸਾਲ ਤਾਂ ਮੁੜ ਕੇ ਮੂੰਹ ਨਹੀਂ ਦਿਖਾਇਆ ਹੈਗਾ। ਡੇਢ ਸਾਲ ਤੋਂ ਆਏ ਨੇ, ਉਹ ਗੱਲ ਵੱਖਰੀ ਆ। ਉਹ ਤੋਂ ਪਹਿਲਾਂ ਆਪਣੇ ਪੁੱਤ ਮੋਹ ਦੇ ਵਿੱਚ ਰਾਏਕੋਟ ਨੂੰ ਸਮਰਪਿਤ ਰਹੇ ਨੇ ਤੇ ਫਿਰ ਕਿਉਂ ਸਮਰਾਲੇ ਦੇ ਲੋਕ ਉਹਨਾਂ ਨੂੰ ਮਾਫ ਕਿਉਂ ਕਰਨਗੇ? ਸਮਰਾਲੇ ਦੇ ਲੋਕ ਉਹਨਾਂ ਨੂੰ ਸਬਕ ਸਿਖਾਉਣਗੇ, ਉਹਨਾਂ ਨੂੰ ਦੱਸਣਗੇ ਵੀ ਪੰਜ- ਲੋਕ ਹੁੰਦੇ ਕੀ ਨੇ, ਕਿਉਂ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਉਹਨਾਂ ਨੂੰ ਪਤਾ ਨਹੀਂ ਕਿਹੜਾ ਵਹਿਮ ਪਾਲੀ ਬੈਠੇ ਨੇ। ਸਮਰਾਲੇ ਦੇ ਲੋਕਾਂ ਨੇ ਜਿਹੜਾ ਉਹਨਾਂ ਨੇ ਨਜ਼ਰਅੰਦਾਜ਼ੀ ਕੀਤੀ ਹੈ ਸਮਰਾਲੇ ਦੇ ਲੋਕਾਂ ਦੇ, ਉਹਦਾ ਮੂੰਹ ਤੋੜ ਦਾ ਜਵਾਬ ਦੇਣਗੇ ਇਹਨਾਂ ਵੋਟਾਂ ਦੇ ਵਿੱਚ, ਇਹ ਤੁਸੀਂ ਸਾਰੇ ਦੇਖ ਲਿਓ।
ਭਾਜਪਾ ਨੇ ਅਜੇ ਤੱਕ ਕੋਈ ਉਮੀਦਵਾਰ ਐਲਾਨ ਨਹੀਂ ਕੀਤਾ ਸੀ ਫਤਿਹਗੜ੍ਹ ਲੋਕ ਸਭਾ ਸੀਟ ਤੋਂ। ਕੀ ਗੱਲ ਹੈ ਕਿ ਉਮੀਦਵਾਰ ਨਹੀਂ ਮਿਲ ਰਹੇ ਉਹਨਾਂ ਨੂੰ, ਕੀ ਲੱਗਦਾ?
ਦੇਖੋ, ਪੰਜਾਬ 'ਚ ਭਾਜਪਾ ਦਾ ਜਿਹੜਾ ਆਧਾਰ ਆਪਾਂ ਸਾਰੇ ਜਾਣਦੇ ਆ, ਕੋਈ ਖਾਸ ਇੰਨਾ ਵ- ਵਧੀਆ ਤਾਂ ਹੈ ਨਹੀਂ। ਖਾਸ ਕਰਕੇ ਜੇ ਆਪਾਂ ਆਪਣੇ ਏਰੀਆ ਦੀ ਗੱਲ ਕਰੀਏ, ਸਾਰਾ ਪੇਂਡੂ ਏਰੀਆ ਜਿਵੇਂ ਹੈਗਾ, ਇੱਥੇ ਅਹ, ਬਹੁਤਾ ਪਸੰਦ ਭਾਜਪਾ ਨੂੰ ਨਹੀਂ ਕਰਦੇ ਹੈਗੇ ਤੇ ਮੈਨੂੰ ਤਾਂ ਲੱਗਦਾ ਸ਼ਾਇਦ ਕੈਂਡੀਡੇਟ ਹੀ ਨਾ ਮਿਲਦਾ ਹੋਵੇ ਜਿਹੜਾ ਇਹਨਾਂ ਨੇ ਐਲਾਨ ਨਹੀਂ ਕੀਤਾ, ਇਹ ਵੀ ਕਾਰਨ ਹੋ ਸਕਦਾ।
ਡਾਕਟਰ ਅਮਰ ਸਿੰਘ ਆਪਣੇ ਸੰਬੋਧਨ ਦੇ ਵਿੱਚ ਕਾਫੀ ਜਗ੍ਹਾ ਤੇ ਇਹੀ ਗੱਲ ਕਹਿ ਰਹੇ ਨੇ ਕਿ ਮੈਂ ਬਹੁਤ ਵਿਕਾਸ ਕੀਤਾ ਹੈ, ਕਿ ਮੈਂ ਪੁਲ ਬਣਾਏ ਨੇ, ਕਾਫੀ ਕੁਝ ਕਹਿਣਾ ਉਹਨਾਂ ਦਾ, ਕਿਵੇਂ?
ਉਹਨੇ ਵਿਕਾਸ ਕੀਤਾ, ਉਹ ਇਹ ਤਾਂ ਤੁਸੀਂ ਸਾਰੇ ਜਾਣਦੇ ਹੋ ਵੀ ਵਿਕਾਸ ਕਿਹੜਾ ਕੀਤਾ। ਮੁੜ ਕੇ ਸ਼ਕਲ ਤਾਂ ਦਿਖਾਈ ਨਹੀਂ ਹੈਗੀ ਉਹਨਾਂ ਨੇ ਜਦੋਂ ਜਿੱਤਣ ਤੋਂ ਬਾਅਦ, ਤੇ ਹੁਣ ਚਾਹੇ ਕੁਝ ਵੀ ਕਹੀ ਜਾਣਾ, ਉਹਨਾਂ ਦੇ ਕਹਿਣ ਨਾਲ ਕੋਈ ਸੱਚ ਨਹੀਂ ਹੋਣ ਲੱਗਿਆ ਹੈਗਾ। ਕੋਈ ਵਿਕਾਸ ਨਹੀਂ ਕੀਤਾ, ਮੁੜ ਕੇ ਦਿਖੇ ਵੀ ਨਹੀਂ ਹੈਗੇ ਉਹ ਪੰਜ ਸਾਲ ਆ। ਹੁਣ ਸੌਰਾ ਸੌਰੀ ਹੁਣ ਥੋੜੇ ਜਿਹੇ ਟਾਈਮ ਤੋਂ ਮੁੜ ਕੇ ਕੋਈ ਵੋਟਾਂ ਮੰਗੀ ਜਾਂਦੀਆਂ ਨੇ, ਫਿਰ ਮੂੰਹ ਦਿਖਾਉਣਾ ਸ਼ੁਰੂ ਕੀਤਾ ਉਹਨਾਂ ਨੇ। ਪਰ ਇਹ ਸਮਰਾਲੇ ਦੇ ਲੋਕ ਵੀ ਜਾਣਦੇ ਨੇ, ਇਹ ਫਤਿਹਗੜ੍ਹ ਅ, ਪੂਰੀ ਲੋਕ ਸਭਾ ਦੇ ਲੋਕ ਜਾਣਦੇ ਨੇ ਵੀ ਜੋ ਉਹਨੇ ਆਪਣੇ ਸਿਰਫ ਇੱਕ ਹਲਕੇ ਨੂੰ ਛੱਡ ਕੇ ਜੋ ਹਾਲਤ ਰਹੀ ਹੈ ਉਹਨਾਂ ਦੇ, ਜੋ ਜਿੰਨੀ ਕੁ ਉਹਨਾਂ ਦੀ ਮੌਜੂਦਗੀ ਰਹੀ ਹੈ ਹਲਕੇ 'ਚ, ਤੁਸੀਂ ਸਾਰੇ ਜਾਣਦੇ ਹੋ, ਉਸੇ ਚੀਜ਼ ਦਾ ਜਵਾਬ ਦੇਣਾ ਲੋਕਾਂ ਨੇ।
ਗੁਰਪ੍ਰੀਤ ਜੀਪੀ ਦੇ ਐਮਪੀ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਪਹਿਲੇ ਦਾ ਕੀ ਕੰਮ ਕੀਤੇ ਜਾਣਗੇ ਸਮਰਾਲਾ ਹਲਕੇ ਲਈ?
ਦੇਖੋ, ਇਹ ਕੰਮ ਕਰਨ ਨੂੰ ਬਹੁਤ ਨੇ। ਸਭ ਤੋਂ ਵੱਡੀ ਗੱਲ ਹੈਗੀ, ਆਪਾਂ ਨੂੰ ਪਤਾ ਵੀ ਮੇਨ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ, ਆਪਾਂ ਸ਼ਹਿਰ 'ਚ ਖੜ੍ਹੇ ਹਾਂ, ਸ਼ਹਿਰ 'ਚ ਪਾਰਕਾਂ ਦੀ ਲੋੜ ਆ। ਆਪਾਂ ਨੂੰ ਪਤਾ ਆਪਣੇ ਸ਼ਹਿਰ 'ਚ ਕੋਈ ਪਾਰਕ ਚੱਜ ਦੀ ਬਣੀ ਹੋਈ ਨਹੀਂ ਹੈਗੀ, ਹੈ ਨਾ, ਜਿੱਦਾਂ ਬਹੁਤ ਟਾਈਮ ਹੋ ਗਿਆ। ਮਤਲਬ ਹਰ ਕੋਈ ਕੰਮ ਜੋ ਵੀ ਲੋੜ ਹੋਊਗਾ, ਆਪਾਂ ਸਾਡੇ ਨਾਲ ਖੜੇ ਨੇ, ਵਧੀਆ ਸੁਭਾਅ ਉਹਨਾਂ ਦਾ। ਤੇ ਗੱਲ ਤਾਂ ਇਹੀ ਆ ਵੀ ਪਹਿਲਾਂ ਮੈਂ ਇਹੀ ਅਪੀਲ ਕਰੂੰਗਾ, ਪਹਿਲਾਂ ਲੋਕ ਬਣਾਉਣ ਉਹਨਾਂ ਨੂੰ, ਜੋ ਕੰਮ ਹਰ ਜੋ ਕੰਮ ਦੀ ਲੋੜ ਹੋਈ ਸਮਰਾਲੇ ਦੇ ਲੋਕਾਂ ਨੂੰ, ਉਹ ਕੰਮ ਕਰਵਾਉਂਗੇ ਆਪਾਂ ਉਹਨਾਂ ਤੋਂ।
ਤੇਜਿੰਦਰ ਸਿੰਘ ਗਰੇਵਾਲ, ਸ਼ਹਿਰੀ ਪ੍ਰਧਾਨ, ਆਮ ਆਦਮੀ ਪਾਰਟੀ ਸਮਰਾਲਾ।
ਮੇਰਾ ਸਾਹਿਬ, ਵਾਰਡ ਨੰਬਰ ਦਸ ਦੇ ਵਿੱਚ ਜੋ ਉਮੀਦਵਾਰ ਨੇ ਜਿਹੜੇ ਆਮ ਆਦਮੀ ਪਾਰਟੀ ਤੋਂ ਜੀਪੀ ਆਏ ਸਨ, ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਵਾਰਡ ਨੰਬਰ ਦਸ ਵਿੱਚ ਦੁਲੱਭ ਨਗਰ ਦੇ ਵਿੱਚ ਮੁਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜੀਪੀ ਸਾਹਿਬ ਦਾ ਸਵਾਗਤ ਕਰਨ ਲਈ, ਜੀ ਆਇਆਂ ਕਹਿਣ ਲਈ ਉਹਨਾਂ ਨੂੰ ਇੱਕ ਛੋਟਾ ਜਿਹਾ ਅਸੀਂ ਦਿਖਾਇਆ ਵਾ ਵੀ ਅਸੀਂ ਤੁਹਾਡੇ ਨਾਲ ਆ ਬਿਲਕੁਲ, ਅਸੀਂ ਤੁਹਾਨੂੰ ਵੱਧ ਤੋਂ ਵੱਧ ਲੀਡ ਤੇ ਇੱਥੇ ਜਿਤਾ ਕੇ ਭੇਜਾਂਗੇ। ਤੁਸੀਂ ਦੇਖ ਰਹੇ ਹੋ ਇੱਕ ਛੋਟੇ ਜਿਹੇ ਸੱਦੇ ਦੇ ਅਸੀਂ ਕੱਲ੍ਹ ਸੱਦਾ ਲਾਏ ਸਾਰਿਆਂ ਨੂੰ, ਤਕਰੀਬਨ ਦੋ ਸੌ ਦੇ ਕਰੀਬ ਕੁਰਸੀ ਸੀ ਤੇ ਢਾਈ ਤਿੰਨ ਸੌ ਕਰੀਬ ਬੰਦਾ ਹੋਊਗਾ ਜੋ ਕਿ ਸਾਰਾ ਇਲਾਕੇ ਦਾ ਸੀ ਆਪਣੇ ਇੱਥੇ ਨੇੜੇ ਦਾ।
ਤੇ ਗੱਲ ਕਰੀਏ, ਕਿੱਦਾਂ ਲੱਗਦਾ ਕਿ ਕੀ ਰਿਸਪੌਂਸ ਲੱਗਦਾ ਵੀ ਐਸ ਸੀਟ ਜਿੱਤ ਸਕਦੀ ਆਮ ਆਦਮੀ ਪਾਰਟੀ?
ਦੇਖੋ, ਰਿਸਪੌਂਸ ਬਹੁਤ ਵਧੀਆ ਵਾ। ਜੋ ਆਪਣੇ ਪਹਿਲੇ ਐਮਪੀ ਸੀਗੇ, ਉਹਨਾਂ ਨੂੰ ਕੋਈ ਜਾਣਦਾ ਹੀ ਨਹੀਂ ਸੀਗਾ। ਤਕਰੀਬਨ ਤੁਸੀਂ ਇਹ ਲਾ ਕੇ ਚਲੋ ਵੀ ਚਾਰ ਸਾਢੇ ਚਾਰ ਸਾਲ, ਚਾਰ ਸਾਲ ਉਹ ਆਪਣੇ ਇਲਾਕੇ ਵਿ- ਅ, ਵਿਚਰੇ ਹੀ ਨਹੀਂ ਹੈਗੇ। ਉਹਨਾਂ ਨੇ ਸਿਰਫ ਰਾਏਕੋਟ ਨੂੰ ਗੋਲ ਲਿਆ ਹੋਇਆ ਸੀ, ਬਾਕੀ ਅੱਠ ਹਲਕੇ ਉਹਨਾਂ ਨੇ ਮਤਰੇਏ ਰੱਖੇ ਹੋਏ ਸੀ, ਜਿੱਥੇ ਕਿ ਉਹਨਾਂ ਨੇ ਕੁਝ ਵੀ ਵਿਕਾਸ ਨਹੀਂ ਕੀਤਾ। ਆਖਰੀ ਪੰਜ ਮਹੀਨੇ 'ਚ ਕਹਿ ਲਈਏ, ਤਿੰਨ ਮਹੀਨੇ 'ਚ ਕਹਿ ਲਈਏ ਵੀ ਉਹ ਆ ਕੇ ਕੁਛ ਕੁ ਗਰਾਂਟਾਂ ਜ਼ਰੂਰ ਦੇ ਗਏ ਹੋਣਗੇ, ਪਰ ਉਸ ਦੇ ਨਾਲ ਤੁਹਾਨੂੰ ਪਤਾ, ਉਹ ਤਾਂ ਪਤਾ ਵੀ ਹਾਥੀ ਦੇ ਦੰਦ ਦਿਖਾਉਣ ਨੂੰ ਹੋਰ, ਖਾਣ ਨੂੰ ਹੋਰ।
ਗੱਲ ਕਰੀਏ ਤੇ ਕਿੱਦਾਂ ਲੱਗਦਾ ਵੀ ਰਿਸਪੌਂਸ ਜਿਹੜਾ ਹੈਗਾ ਆਮ ਆਦਮੀ ਹੱਕ ਦੇ ਵਿੱਚ ਐਤਕੀ ਜਿਹੜਾ ਲੋਕ ਫਤਵਾ ਦੇਣਗੇ?
ਦੇਖੋ, ਮਾਨ ਸਾਹਿਬ ਦੇ ਕੰਮ ਬੋਲਦੇ ਨੇ ਜੀ ਪੂਰੇ ਪੰਜਾਬ ਦੇ ਵਿੱਚ, ਤੇ ਇੱਥੇ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਨੇ ਜੋ ਕੰਮ ਕੀਤੇ ਨੇ, ਉਸ ਦੇ ਆਧਾਰ ਤੇ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਹਾਂ। ਮਾਨ ਸਾਹਿਬ ਨੇ ਕਿਹਾ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਇਓ। ਐਮਐਲਏ ਸਾਹਿਬ ਸਾਡੇ ਕਹਿ ਰਹੇ ਨੇ ਜੇ ਅਸੀਂ ਕੰਮ ਕੀਤਾ ਤਾਂ ਸਾਨੂੰ ਵੋਟ ਪਾਇਓ। ਜਿਵੇਂ ਬਿਜਲੀ ਦਾ ਬਿੱਲ ਲਾ ਲਈਏ, ਜ਼ੀਰੋ ਆ ਰਿਹਾ ਵਾ। ਮਹਿਲਾਵਾਂ ਨੂੰ ਜਲਦੀ, ਮਾਨ ਸਾਹਿਬ ਦਾ ਬਿਆਨ ਆ ਗਿਆ, ਛੇ ਮਹੀਨੇ ਵਿੱਚ ਵਿੱਚ ਹਜ਼ਾਰ ਰੁਪਏ ਵੀ ਲੱਗ ਜਾਣਾ ਬਾਈ, ਤੇ ਪਾਣੀ ਦਾ ਲੈਵਲ ਉੱਚਾ ਚੱਕਣ ਲਈ ਮਾਨ ਸਾਹਿਬ ਕਰ ਰਹੇ ਨੇ। ਇਸ ਕਰਕੇ ਸਾਨੂੰ ਪੂਰੀ ਉਮੀਦ ਆ ਵੀ ਪੰਜਾਬ ਇਸ ਵਾਰ ਤੇਰਾਂ ਜ਼ੀਰੋ ਕਰੂਗਾ ਤੇ ਸੰਸਦ ਦੇ ਵਿੱਚ ਭਗਵੰਤ ਮਾਨ ਨੂੰ ਬਹੁਤ ਮਜ਼ਬੂਤ ਕਰੂਗਾ।
ਮੈਂ ਜੀ ਪਹਿਲਾਂ ਤਾਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵਾਰਡ ਵਾਸੀਆਂ ਦਾ, ਆਪਣੇ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਬਹੁਤ ਭਾਰੀ ਇਕੱਠ ਕੀਤਾ ਅਤੇ ਸਾਰੀ ਪ੍ਰੈਸ ਮੀਡੀਆ ਦਾ, ਜੋ ਆਪਣਾ ਕੀਮਤੀ ਸਮਾਂ ਛੱਡ ਕੇ ਸਾਡੇ ਲਈ ਇੱਥੇ ਕਵਰੇਜ ਕਰਨ ਲਈ ਆਏ ਨੇ। ਤੇ ਮੈਂ ਆਪਣੇ ਵਾਰਡ ਵਾਸੀਆਂ ਨੂੰ ਇਹ ਅਪੀਲ ਕੀਤੀ ਆ ਵੀ ਆਉਂਦੀ ਇੱਕ ਜੂਨ ਨੂੰ ਇੱਕ ਇੱਕ ਆਪਣੀ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਪਾਉਣੀ ਆ ਅਤੇ ਇਹਨਾਂ ਦੇ ਜਿਹੜੇ ਦੋ ਸਾਲਾਂ ਦੇ ਕਾਰਜ ਕੀਤੇ ਨੇ, ਉਹਨਾਂ ਨੂੰ ਦੇਖਦੇ ਹੋਏ ਪਾਉਣੀ ਆ।
ਗੱਲ ਕਰੀਏ, ਕਿੱਦਾਂ ਦਾ ਰਿਸਪੌਂਸ ਮਿਲੂਗਾ ਆਮ ਆਦਮੀ ਪਾਰਟੀ?
ਬਹੁਤ ਤੁਹਾਡੇ ਸਾਹਮਣੇ ਹੈ ਜੀ ਇਕੱਠ, ਤੁਸੀਂ ਦੇਖਿਆ ਕਿੰਨਾ ਕੁ ਰਿਸਪੌਂਸ ਆ, ਕੀ ਉਤਸ਼ਾਹ ਲੋਕਾਂ ਦੇ ਵਿੱਚ। ਬਾਕੀ ਤੁਹਾਡੇ ਸਾਹਮਣੇ ਆ ਜਾਣਾ, ਇੱਕ ਤਰੀਕ ਨੂੰ ਵੋਟਾਂ ਪੈਣੀਆਂ ਨੇ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣੇ ਨੇ।